ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਸਾਰੀਆਂ ਕਲੈਕਸ਼ਨਾਂ ਵਿਆਹਾਂ ਵਾਲੀਆਂ, ਭਾਰੇ ਭਾਰੇ ਦੁਪੱਟਿਆਂ ਵਾਲੀਆਂ ਤੇ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਵਿੱਚ ਆਈਆਂ ਨੇ। ਜ਼ਿਆਦਾਤਰ ਰੰਗ ਜਿਹੜੇ ਨੇ ਉਹ ਇੱਕ ਇੱਕ ਹੀ ਆਉਣਗੇ, ਜਿਨ੍ਹਾਂ ਵਿੱਚ ਕੁਝ ਜ਼ਿਆਦਾ ਕਲਰ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਰੇ ਹੀ ਪਾਰਟੀ ਵੇਅਰ, ਵੈਡਿੰਗ ਸਪੈਸ਼ਲ ਤੇ ਬਹੁਤ ਹੀ ਸੋਹਣੇ ਤੇ ਸੁਪੀਰੀਅਰ ਫੈਬਰਿਕ ਦੇ ਨਾਲ। ਕੁਝ ਕਲੈਕਸ਼ਨਾਂ ਹੈਂਡ ਵਰਕ ਵਾਲੀਆਂ ਆਉਣਗੀਆਂ, ਕੁਝ ਜਿਹੜੀਆਂ ਕਿ ਮਸ਼ੀਨ ਵਰਕ ਵਾਲੀਆਂ ਆਉਣਗੀਆਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਿ ਕਿਹੜਾ ਕਲਰ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਹੈ ਤੇ ਕਿਹੜਾ ਡਿਜ਼ਾਈਨ, ਕਿਹੜਾ ਪੈਟਰਨ। ਇਹ ਜਿਹੜੇ ਸੂਟ ਚੱਲ ਰਹੇ ਨੇ, ਇਹਨਾਂ ਵਿੱਚ ਕੁਝ ਕਲਰ ਆਪਸ਼ਨ ਹੈਗੇ ਨੇ, ਬਾਕੀ ਸਾਰਿਆਂ ਵਿੱਚ ਮੈਂ ਜਿਵੇਂ ਦੱਸਿਆ ਕਿ ਤੇ ਜਿਹੜੀ ਇੱਕ ਇਸ ਤੋਂ ਬਾਅਦ ਕਲੈਕਸ਼ਨ ਆਏਗੀ ਉਹਦੇ ਵਿੱਚ ਚਾਰ ਕਲਰ ਆਉਣਗੇ। ਇਹ ਵਾਲੇ ਕਾਟਨ ਦੇ ਸੂਟ ਨੇ, ਕਢਾਈਆਂ ਵਾਲੇ ਨੇ, ਅਸੀਂ ਵੈਡਿੰਗ ਤੇ ਛੋਟੇ ਮੋਟੇ ਫੰਕਸ਼ਨਾਂ ਤੇ ਪਾ ਸਕਦੇ ਹਾਂ। ਇਹ 760 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ। ਕੋਈ ਵੀ ਇੱਕ ਸੂਟ ਬਾਈ ਕਰ ਸਕਦੇ ਹੋ ਸਿਰਫ ਸਿਰਫ 760 ਵਿੱਚ। ਤੇ ਕੁਝ ਸੂਟ ਹੁਣ ਜਿਵੇਂ ਸੇਲ ਤੇ ਵੀ ਆਏ ਨੇ, ਉਹ ਵੀ ਮੈਂ ਇੱਥੇ ਐਡ ਕੀਤੇ ਨੇ, ਉਹਨਾਂ ਦੀਆਂ ਵੀ ਅੱਗੇ ਜਾ ਕੇ ਪਿਕਚਰਸ ਆਉਣਗੀਆਂ। ਸੋ ਉਹਨਾਂ ਨੂੰ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਜਿਹੜੇ ਸੂਟ ਨੇ ਕਿਹੜੇ ਕਿਹੜੇ ਲੈਸ 'ਤੇ ਆਏ ਨੇ। ਇਹ ਸੂਟ ਵੀ ਹੁਣ ਬਹੁਤ ਲੈਸ 'ਤੇ ਆਏ ਨੇ, ਇਹ ਤੁਹਾਨੂੰ 580 ਰੁਪਏ ਦੇ ਵਿੱਚ ਮਿਲ ਜਾਣਗੇ। ਪਹਿਲੇ ਇਹੀ ਸੂਟ ਤੁਹਾਨੂੰ 800 ਤੱਕ ਮਿਲਦਾ ਸੀ, ਹੁਣ ਇਹਨਾਂ 'ਤੇ ਲੈਸ ਆਈ ਹੈ ਕਾਫੀ। ਬਾਕੀ ਅਗਰ ਤੁਸੀਂ ਕੋਈ ਸੂਟ ਬਾਏ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਹੈ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ। ਤੇ ਜੇਕਰ ਤੁਸੀਂ ਸਕਰੀਨਸ਼ਾਟ ਲੈ ਪਾਓ ਤਾਂ ਸਕਰੀਨਸ਼ਾਟ ਸੈਂਡ ਕਰ ਦਿਓ, ਤੇ ਜੇਕਰ ਨਹੀਂ ਤਾਂ ਫਿਰ ਲਿੰਕ ਮੈਨੂੰ ਸੈਂਡ ਕਰ ਦਿਓ। ਤੇ ਜਿਸ ਵੀ ਸੂਟ ਦਾ ਤੁਸੀਂ ਬਾਏ ਪੁੱਛਣਾ ਚਾਹੁੰਦੇ ਹੋ, ਡਿਟੇਲ ਜਾਣਨਾ ਚਾਹੁੰਦੇ ਹੋ, ਤੇ ਜੇਕਰ ਸਕਰੀਨਸ਼ਾਟ ਹੋਏਗਾ ਤਾਂ ਈਜ਼ੀ ਹੋ ਜਾਏਗਾ। ਤੁਸੀਂ ਮੇਰੇ ਨੰਬਰ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਦਿਆਂਗੀ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਸਭ ਨੂੰ ਸਭ ਦਾ ਰਿਪਲਾਈ ਜਾਏ, ਅਗਰ ਰਹਿ ਜਾਂਦਾ ਹੈ ਤਾਂ ਫਿਰ ਤੋਂ ਇੱਕ ਮੈਸੇਜ ਕਰਕੇ ਆਪਣਾ, ਤਾਂ ਕਿ ਤੁਹਾਡਾ ਜਿਹੜਾ ਚੈਟ ਹੈ ਉੱਪਰ ਆ ਜਾਏ। ਤੇ ਬਾਕੀ ਅਗਰ ਕਲੈਕਸ਼ਨ ਪਸੰਦ ਆਉਂਦੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.